ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਸੋਹੰ, ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ। ਹਰ ਸੰਗਤ ਜੀ, ਵੀਰਾਂ ਨੇ ਭੈਣਾਂ ਨੇ ਸ਼ਬਦ ਵੀ ਬੋਲੇ, ਵੀਰਾਂ ਨੇ ਬਾਣੀ ਵੀ ਸੁਣਾਈ, ਉਸ ਅਕਾਲ ਪੁਰਖ ਦੇ ਨਾਲ ਸੰਗਤਾਂ ਨੂੰ ਜੋੜਿਆ, ਬਹੁਤ ਹੀ ਆਨੰਦ ਮਾਣਿਆ। ਜਿਨ੍ਹਾਂ ਵੀ ਵੀਰਾਂ ਨੇ ਅਕਾਲ ਪੁਰਖ ਦੀ ਗੱਲ ਕੀਤੀ, ਜਿੰਨੀਆਂ ਵੀ ਪੇਸ਼ੀਨਗੋਈਆਂ ਇਸ ਧਰਤੀ ਦੇ ਉੱਤੇ ਹੋਈਆਂ, ਭਗਤਾਂ ਨੇ ਕੀਤੀਆਂ, ਗੁਰੂਆਂ ਨੇ ਕੀਤੀਆਂ, ਰਿਸ਼ੀਆਂ ਮੁਨੀਆਂ ਨੇ ਕੀਤੀਆਂ, ਉਹਨਾਂ ਦੇ ਮੁਤਾਬਕ Nehklank ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੱਚੇ ਪਾਤਸ਼ਾਹ ਧਰਤੀ ਤੇ ਆਏ, ਤੁਹਾਡੇ ਘਰਾਂ ਦੇ ਵਿੱਚ ਜਾ ਜਾ ਕੇ ਰਾਸਾਂ ਪਾਈਆਂ ਤੇ ਚੌਵੀਆਂ ਗ੍ਰੰਥਾਂ ਦਾ ਵਿਸਤਾਰ ਕਰਵਾਇਆ। ਥੋੜ੍ਹੀ ਉਹਦੇ ਵਿੱਚੋਂ ਬਾਣੀ ਹੈ, ਉਹ ਦਾਸ ਪੰਜ ਸੱਤ ਲਾਈਨਾਂ ਦੀ ਪੜ੍ਹੇਗਾ। ਫਿਰ ਵੀਰ ਜੀ ਨੇ ਦੱਸਿਆ ਕਿ ਤੇਤੀ ਹੁਕਮਨਾਮੇ ਆ, ਉਹਨਾਂ ਦੇ ਵਿੱਚ ਇੱਕ ਹੁਕਮਨਾਮਾ ਕਾਕਾ ਦਰਬਾਰ ਦੇ ਉੱਤੇ ਕਿਸ ਤਰ੍ਹਾਂ ਆਉਂਦੇ ਤਾਂ ਕਿਸ ਤਰ੍ਹਾਂ ਆਪਾਂ ਆਪਣਾ ਸੀਸ ਝੁਕਾਉਣਾ ਤੇ ਕਿਸ ਤਰ੍ਹਾਂ ਦਰਬਾਰ ਦੇ ਅੰਦਰ ਆ ਕੇ ਸੱਚੇ ਪਾਤਸ਼ਾਹ ਦੀ ਸੰਗਤ ਦੇ ਵਿੱਚ ਆਪਾਂ ਬਿਰਾਜਮਾਨ ਹੋਣਾ। ਇਹ ਜਿਹੜਾ ਪਿਆਰ ਦੇ ਨਾਲ ਸਰਵਣ ਕਰਨਾ। ਨਾਰਦ ਕਹੇ ਮੇਰਾ ਡੱਬਾ ਕਹਿੰਦਾ। ਨਾਰਦ ਬੜੀ ਮਸ਼ਹੂਰ ਹਸਤੀ ਹੋਈ ਹੈ। ਨਾਰਦ ਕਹੇ ਮੇਰਾ ਡੱਬਾ ਕਹਿੰਦਾ, ਸਾਹਿਬ ਨੂੰ ਕਰੋ ਨਮਸਕਾਰ, ਨਿਉ ਨਿਉ ਸੀਸ ਨਿਵਾਈਐ। ਜਨ ਭਗਤੋ ਰਹਿਣਾ ਨਾਲ ਪਿਆਰ, ਜਨ ਭਗਤੋ ਰਹਿਣਾ ਨਾਲ ਪਿਆਰ, ਦੁਤੀਆ ਰੂਪ ਨਾ ਕੋਈ ਵਿਖਾਈਐ। ਤੁਹਾਡਾ ਸਾਰਿਆਂ ਦਾ ਸਾਚਾ ਇੱਕ ਦਰਬਾਰ, ਤੁਹਾਡਾ ਸਾਰਿਆਂ ਦਾ ਸਾਚਾ ਇੱਕ ਦਰਬਾਰ, ਮੰਦਰ ਮਸਜਿਦ ਸ਼ਿਵ ਵਾਲੇ ਮੱਠਾਂ ਤੋਂ ਖਹਿੜਾ ਦਿੱਤਾ ਛੁਡਾਈ। ਤੁਸੀਂ ਅਜੇ ਚੁਰਾਸੀ ਵਿੱਚੋਂ ਦੋ ਚਾਰ, ਚੁਰਾਸੀ ਲੱਖ ਜੂਨੀ ਢਿੱਡ ਭਰ ਕੇ ਸੌਂਦੀ ਆ, ਇੱਕ ਇਨਸਾਨ ਦਾ ਢਿੱਡ ਨਹੀਂ ਭਰਦਾ। ਚੁਰਾਸੀ ਲੱਖ ਜੂਨੀ ਉਹਦੀ ਖਾਹਿਸ਼ ਹੀ ਨਹੀਂ ਪੂਰੀ ਹੁੰਦੀ, ਤੇ ਅਸੀਂ ਕਿੱਦਾਂ ਉਹਦੇ ਵਿੱਚ ਸ਼ਾਮਲ ਹੋ ਜਾਵਾਂਗੇ? ਮਹਾਰਾਜ ਕਹਿੰਦੇ ਤੁਸੀਂ ਚੁਰਾਸੀ ਵਿੱਚੋਂ ਅਜੇ ਦੋ ਚਾਰ, ਬਹੁਤੇ ਨਜ਼ਰ ਕੋਈ ਨਾ ਆਈਆ। ਮੈਂ ਵੇਖਦਾ, ਮੈਂ ਤੱਕਦਾ, ਮੈਂ ਬੁੱਝਦਾ, ਮੈਂ ਜਾਣਦਾ, ਮੈਂ ਸਭ ਦੀ ਪਾਵਾਂ ਸਾਰ। ਭੁਲੇਖੇ 'ਚ ਨਾ ਰਹੀਓ, ਉਹ ਸਭ ਨੂੰ ਜਾਣਦਾ ਕੀ ਹੋ ਰਿਹਾ।
ਮੈਂ ਵੇਖਦਾ, ਮੈਂ ਤੱਕਦਾ, ਮੈਂ ਜਾਣਦਾ, ਮੈਂ ਬੁੱਝਦਾ, ਮੈਂ ਪਾਵਾਂ ਸਭ ਦੀ ਸਾਰ, ਅੰਤਸ਼ਕਰਨ ਵੇਖ ਤੁਹਾਈ। ਤੁਹਾਡੀ ਆਤਮਾ ਦਾ ਰਾਖਾ, ਤੁਹਾਡੀ ਆਤਮਾ ਨੂੰ ਉਹ ਵੇਖਦਾ। ਜਿਸ ਤਰ੍ਹਾਂ ਤੁਹਾਡੀ ਬਾਹਰੋਂ ਮਿੱਠੀ ਗੁਫਤਾਰ। ਹਰ ਸੰਗਤ ਜੀ, ਕਿਹੜੀ ਮਿੱਠੀ ਗੁਫਤਾਰ ਸਾਡੀ ਬਾਹਰੋਂ, ਜੋ ਅਕਾਲ ਪੁਰਖ ਕਹਿੰਦਾ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ। ਜਦ ਅਸੀਂ ਕਿਸੇ ਨੂੰ ਮਿੱਠਾ ਜੈਕਾਰਾ ਬੋਲਦੇ ਹਾਂ ਤੇ ਮਹਾਰਾਜ ਕੀ ਕਹਿੰਦੇ, ਇਸੇ ਤਰ੍ਹਾਂ ਅੰਦਰੋਂ ਮਨ ਲਾਓ ਬਣਾਈਏ। ਜੈਕਾਰਾ ਬੋਲਦੇ ਹਾਂ ਪਰ ਮਨ ਸਾਡੇ ਸਾਫ਼ ਨਹੀਂ। ਜਿਸ ਤਰ੍ਹਾਂ ਤੁਹਾਡੀ ਬਾਹਰੋਂ ਮਿੱਠੀ ਗੁਫਤਾਰ, ਇਸੇ ਤਰ੍ਹਾਂ ਮਨ ਲਓ ਬਣਾਈਆ, ਲੜਨਾ, ਰੁੱਸਣਾ, ਝਗੜਨਾ ਨਹੀਂ ਚੰਗੀ ਕਾਰ, ਮੂਰਖਾਂ ਵਾਲੀ ਮੱਤ ਦਿਓ ਗਵਾਈਆ। ਜੇ ਤੁਹਾਡਾ ਮਾਲਕ ਸ਼ਾਹ ਪਾਤਸ਼ਾਹ ਸੱਚੀ ਸਰਕਾਰ ਤੁਹਾਨੂੰ ਦਰਸ਼ਨ ਦਿੱਤੇ, ਬਹੁਤ ਸੰਗਤ ਬੈਠੀ ਜਿਹਨਾਂ ਦਰਸ਼ਨ ਕੀਤੇ, ਦਾਸ ਨੇ ਵੀ ਦਰਸ਼ਨ ਕੀਤੇ ਸੱਚੇ ਪਾਤਸ਼ਾਹ ਦੇ। ਜੇ ਤੁਹਾਡਾ ਮਾਲਕ ਸ਼ਾਹ ਪਾਤਸ਼ਾਹ ਸੱਚੀ ਸਰਕਾਰ, ਤੁਸੀਂ ਸੱਚੀ ਰਈਅਤ ਬਣ ਕੇ ਦਿਓ ਵਿਖਾਈਆ, ਵੇਖੋ ਗੰਗਾ ਗੋਦਾਵਰੀ ਯਮੁਨਾ ਸਰਸਵਤੀ ਅਵਤਾਰ ਪੈਗੰਬਰ ਗੁਰਚਾਰ ਜੁਗ ਦੇ ਪਹਿਨਣ ਹਾਰ, ਹੁਕਮੇ ਅੰਦਰ ਅੱਜ ਵੀ ਆਏ ਚਾਈ ਚਾਈ। ਜੁਗ ਚੌਕੜੀ ਕਰਦੇ ਰਹੇ ਵਿਹਾਰ, ਵੇ ਨੈਣਾ ਨੈਣ ਉਠਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਸੰਦੇਸ਼ਾ ਹੈ। ਇਹ ਚੌਵੀ ਗ੍ਰੰਥ ਸੱਚ ਦਾ ਸੰਦੇਸ਼ ਪੜੋ ਤੇ ਮਾਨਸ ਚੁਰਾਸੀ ਲੱਖ ਜੂਨੀ ਜਿਹੜੀ ਹੈਗੀ ਆ ਉਹਦੇ ਚੋਂ ਪਾਰ ਲੰਘ ਜਾਓ, ਉਹਦੀ ਆਖੀ ਨੂੰ ਮੰਨ ਲਓ। ਅਸੀਂ ਬਾਣੀ ਬਾਣੀ ਜ਼ਰੂਰ ਕਰਦੇ ਹਾਂ, ਲੇਕਿਨ ਬਾਣੀ ਤੇ ਲਿਖੇ ਅੱਖਰਾਂ ਨੂੰ ਨਹੀਂ ਮੰਨਦੇ। ਸੱਚੇ ਪਾਤਸ਼ਾਹ ਸੱਚੇ ਪਾਤਸ਼ਾਹ ਜ਼ਰੂਰ ਕਰਦੇ ਹਾਂ, ਪਰ ਸੱਚੇ ਪਾਤਸ਼ਾਹ ਦੇ ਹੁਕਮਾਂ ਨੂੰ ਨਹੀਂ ਮੰਨਦੇ। ਕੀ ਹੁਕਮ ਆ ਸੱਚੇ ਪਾਤਸ਼ਾਹ ਦਾ? ਸਭ ਤੋਂ ਪਹਿਲਾਂ ਆਪਾਂ ਦਰਵਾਜ਼ੇ ਤੇ ਆਉਂਦੇ ਹਾਂ। ਜਿਸ ਵੇਲੇ ਦਰਬਾਰ ਦਾ ਦਰਵਾਜ਼ਾ ਆਉਂਦਾ, ਦਰਵਾਜ਼ਾ ਕੀ ਕਹਿੰਦਾ? ਸੱਚ ਸੰਦੇਸ਼ਾ ਸ਼੍ਰੀ ਭਗਵਾਨ, ਭਗਵਾਨ ਨੇ ਆਪ ਜਨਾਈਆ, ਦਰ ਆਉਣਾ ਹੋਏ ਪ੍ਰਵਾਨ। ਅਸੀਂ ਸਾਰੇ ਹੀ ਆਏ ਹਾਂ, ਹੁਣ ਆਪਣੇ ਆਪਣੇ ਅੰਦਰ ਝਾਤੀ ਮਾਰਨੀ, ਕਿਹਦਾ ਆਉਣਾ ਪ੍ਰਵਾਨ ਹੋਣਾ, ਕਿਹੜੀ ਨੀਤ ਨਾਲ ਆਇਆ। ਜਿਹੋ ਜਿਹੀ ਨੀਤ ਲੈ ਕੇ ਆਵਾਂਗੇ, ਉਹੋ ਜਿਹੀ ਮੁਰਾਦ ਇੱਥੋਂ ਪਾ ਕੇ ਜਾਵਾਂਗੇ। ਸੱਚ ਸੰਦੇਸ਼ਾ ਸ਼੍ਰੀ ਭਗਵਾਨ, ਭਗਵਾਨ ਨੇ ਆਪ ਜਨਾਈਆ, ਦਰ ਆਉਣਾ ਹੋਏ ਪ੍ਰਵਾਨ, ਜੋ ਦਰ ਦਰਵਾਜ਼ੇ ਸੀਸ ਝੁਕਾਈਆ, ਉਹ ਲੇਖਾ ਪੜ੍ਹੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਾਤਾ ਵਿਧਾਤਾ ਜੋੜ ਜੜਾਈਆ। ਸਜਦਾ ਸੀਸ ਚੁੱਪ ਕਰੇ ਸਲਾਮ, ਤੂੜੀ ਟਿੱਕਾ ਮਸਤਕ ਲਾਈਆ, ਦਰਵੇਸ਼ ਬਦਲਾ ਬਣੇ ਗੁਲਾਮ, ਗੁਰਬਤ ਰਹੇ ਨਾ ਰਾਈਆ। ਨੇਤਰ ਨੈਣ ਕਰੋ ਧਿਆਨ, ਨੇਤਰ ਨੈਣ ਕਰੋ ਧਿਆਨ, ਅੱਖ ਪਲਕ ਨਾ ਕੋਈ ਵਡਿਆਈਆ, ਨਜ਼ਰ ਆਏ ਸ਼੍ਰੀ ਭਗਵਾਨ, ਬੈਂਜੀਰ ਸੱਚਾ ਸ਼ਹਿਨਸ਼ਾਹ। ਜਿਸ ਵੇਲੇ ਦਰਵਾਜ਼ੇ ਤੇ ਆ ਜਾਂਦੇ ਆ, ਇੱਧਰ ਉੱਧਰ ਅੱਖਾਂ ਦੀ ਪਲਕ ਨਹੀਂ ਲਿਜਾਣੀ, ਸਿੱਧੇ ਸਿੰਘਾਸਨ ਦੇ ਉੱਤੇ ਸਾਡੀ ਨਿਗਾਹ ਹੋਣੀ ਚਾਹੀਦੀ ਹੈ।
ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਤੋ ਸੰਦੇਸ਼ਾ ਆਪ ਸੁਣਾਈ। ਜਨ ਭਗਤ ਸੱਜਾ ਚਰਨ ਅੱਗੇ ਟਿਕਾਉਣਗੇ, ਮਾਣ ਹੰਕਾਰ ਆਪਣੇ ਵਿੱਚੋਂ ਕਢਾਉਣਗੇ, ਦੋ ਜੋੜ ਸੀਸ ਝੁਕਾਉਣਗੇ, ਪਿਛਲੀ ਭੁੱਲ ਬਖਸ਼ਾਉਣਗੇ। ਅਸੀਂ ਇਹ ਗੱਲਾਂ ਕਦੇ ਕੀਤੀਆਂ ਦਰਵਾਜ਼ੇ ਤੇ ਆ ਕੇ? ਨਹੀਂ ਕੀਤੀਆਂ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਰਸਨਾ ਜੇਵਾ ਗਾਉਣਗੇ, ਸਿੱਧੇ ਚੱਲ ਕੇ ਸੱਚ ਦੁਆਰੇ ਦਰਸ਼ਨ ਪਾਉਣਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜਨਮ ਕਰਮ ਦੇ ਦੁੱਖ ਮਿਟਾਉਣਗੇ। ਕਰਮਾਂ ਦਾ ਵੇਖਣਾ ਕੋਲ ਤੇ ਕਰਮਾਂ ਦੀ ਦੇਣੀ ਸਜ਼ਾਈ ਹੈ। ਬਾਣੀ 'ਚ ਲਿਖਿਆ, ਕ੍ਰਿਸ਼ਨ ਮਹਾਰਾਜ ਨੇ ਵੀ ਲਿਖਿਆ, ਜੈਸਾ ਕਰਮ ਕਰੇਗਾ ਵੈਸਾ ਫਲ ਦੇਗਾ ਭਗਵਾਨ, ਇਹ ਹੈ ਗੀਤਾ ਕਾ ਗਿਆਨ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਨੇ ਕਿਹਾ, ਜਿਹੋ ਜਿਹਾ ਕਰਮ ਕਰਾਂਗੇ ਉਹੋ ਜਿਹਾ ਫਲ ਆਪਾਂ ਪਾਵਾਂਗੇ। ਸੱਜੇ ਖੱਬੇ ਨੇਤਰ ਨਾ ਕੋਏ ਉਠਾਲ, ਨੀਵੀਂ ਨਜ਼ਰ ਧਿਆਨ ਲਗਾਉਣਗੇ, ਸਹਿ ਸਤਿਗੁਰ ਦੇ ਦਿਆਲ ਗਲ ਪੱਲੂ ਵਾਸਤਾ ਪਾਉਣਗੇ, ਜਿਨ ਮਨ ਹੋਏ ਸ਼ੈਤਾਨ ਤਿਨ ਗੁਰਮੁਖ ਸੰਗ ਨਾ ਕੋਈ ਰਖਾਉਣਗੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾ ਬਣੇ ਅਣਜਾਣ, ਨੀਚ ਕਰਮ ਕੁਕਰਮੀ ਦੋ ਜਹਾਨੀ ਧੱਕੇ ਖਾਣਗੇ। ਦਰਵਾਜਾ ਕਹੇ ਜੋ ਮੇਰੇ ਅੰਦਰ ਲੰਘੇਗਾ, ਫਿਰ ਦਰਵਾਜ਼ਾ ਕੀ ਕਹਿੰਦਾ? ਜੋ ਮੇਰੇ ਅੰਦਰ ਲੰਘੇਗਾ ਨਿਉ ਚਰਨ ਪ੍ਰੀਤੀ ਮੰਗੇਗਾ, ਬੁਰੀ ਬੁਰੀ ਨੀਤੀ ਨਾ ਕੋਈ ਰੱਖੇਗਾ, ਸਤਿਗੁਰ ਮਾਰਗ ਇੱਕੋ ਦੱਸੇਗਾ, ਹਰ ਹਿਰਦੇ ਵਿੱਚ ਵਸੇਗਾ। ਜੋ ਸਤਿਗੁਰ ਪ੍ਰੇਮ ਫਸੇਗਾ, ਪਿੱਛੇ ਫੇਰ ਕਦੇ ਨਾ ਹਟੇਗਾ, ਇੱਕੋ ਸੋਹੰਗ ਢੋਲਾ ਰਟੇਗਾ, ਰਾਏ ਧਰਮ ਕੋਲੋਂ ਬਚੇਗਾ। ਦਰ ਸੱਚ ਦੁਆਰੇ ਵੈ ਸੱਜੇਗਾ, ਭਗਤ ਦੁਆਰੇ ਭਗਤਾਂ ਨਾਲ ਫਪੇਗਾ। ਅੱਜ ਕਿਹੋ ਜਿਹਾ ਭਗਤ ਲੱਗਦੇ ਬੈਠੇ। ਮਨਮੁਖਾਂ ਪਰਦਾ ਕੋਈ ਨਾ ਕੱਜੇਗਾ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਪੁਰਖ ਅਕਾਲ ਇੱਕੋ ਗੱਜੇਗਾ। ਸੰਗਤ ਜੀ, ਟਾਈਮ ਹੋ ਗਿਆ। ਦਾਸ ਇੱਕ ਅਲੌਕਿਕ ਖੇਡ ਸੱਚੇ ਪਾਤਸ਼ਾਹ ਦੀ ਦੱਸੇਗਾ। ਇੱਕ ਮਿੰਟ ਦੀ ਖੇਡ ਹੈ, ਜਰਾ ਧਿਆਨ ਨਾਲ ਸੁਣਨਾ, ਕਿਉਂਕਿ ਗੱਲ ਹੁੰਦੀ ਦੋ ਮਿੰਟ ਦੀ, ਜਦ ਆਪਾਂ ਧਿਆਨ ਨਾਲ ਸੁਣਾਂਗੇ ਤਾਂ ਸਾਡੇ ਪੱਲੇ ਪੈ ਜਾਂਦੀ। ਸਾਡੇ ਦੁਆਬੇ ਦਾ ਮੁਖੀ ਪਿੰਡ ਹੇਰ ਮੁਨੀ ਸਿੰਘ ਮੁਨੀ ਲਾਲ ਮੁਨੀ ਲਾਲ ਮੁਨੀ ਲਾਲ ਸਿੰਘ ਸਾਡੇ ਦੁਆਬੇ ਦਾ ਮੁਖੀ ਸੀ। ਸੱਚੇ ਪਾਤਸ਼ਾਹ ਦੇ ਬਹੁਤ ਨਜ਼ਦੀਕ ਸੀ, ਨਜ਼ਦੀਕ ਤਾਂ ਸਾਰੀ ਸੰਗਤ ਸੀ। ਇੱਕ ਵਾਰੀ ਕਿਸੇ ਸਿੱਖ ਨੇ ਬੇਨਤੀ ਕਰਤੀ ਸੱਚੇ ਪਾਤਸ਼ਾਹ ਨੂੰ, ਮੈਂ ਤਾਂ ਬੜੇ ਚਿਰਾਂ ਦਾ ਆਉਂਦਾ, ਤੁਸੀਂ ਦੂਜਿਆਂ ਨਾਲ ਬਾਹਲਾ ਪਿਆਰ ਕਰਦੇ। ਸੱਚੇ ਪਾਤਸ਼ਾਹ ਕਹਿਣ ਲੱਗੇ, ਪਤਾ ਨਹੀਂ ਇਹਨਾਂ ਦਾ ਕਦੋਂ ਦਾ ਸਾਡੇ ਨਾਲ ਰਿਸ਼ਤਾ, ਤੁਸੀਂ ਆਈ ਜਾਓ। ਤੇ ਇਸੇ ਤਰ੍ਹਾਂ ਜਿਹੜਾ ਮੁਨੀ ਸੀ, ਸੱਚੇ ਪਾਤਸ਼ਾਹ ਨਾਲ ਬੜਾ ਪਿਆਰ ਸੀ, ਉਹ ਮੁਖੀ ਸੀ। ਤੇ ਪੁਰਾਣੇ ਸਮੇਂ ਦੇ ਵਿੱਚ ਲੱਕੜ ਦੇ ਗੱਡੇ ਦੇ ਪਹੀਏ ਹੁੰਦੇ ਸੀ ਤੇ ਉਹਦੇ ਪੇਟ ਦੇ ਉੱਤੋਂ ਦੀ ਪਹੀਆ ਲੰਘ ਗਿਆ ਗੱਡਾ।
ਤੇ ਬੜੀ ਤਕਲੀਫ ਹੋਈ। ਤਕਲੀਫ ਹੋਈ ਤੇ ਠੀਕ ਵੀ ਹੋ ਗਿਆ। ਸਵੇਰ ਨੂੰ ਉੱਠਿਆ, ਜੇਠੂ ਵੱਲ ਤੁਰ ਪਿਆ। ਸੱਚੇ ਪਾਤਸ਼ਾਹ ਨੇ ਕਹਿੰਦਾ, ਮੈਂ ਲੜਨ ਜਾਣਾ। ਹੁਣ ਅਸੀਂ ਇਹੋ ਜਿਹਾ ਪੁਰਾਣੇ ਸਿੱਖ ਸਾਡੇ ਉੱਤੋਂ ਦੀ ਗੱਡੇ ਲੰਘਾਉਣ ਲੱਗ ਪਿਆ। ਜਿਸ ਵੇਲੇ ਸੱਚੇ ਪਾਤਸ਼ਾਹ ਦੇ ਕੋਲ ਗਿਆ ਸਿੱਖ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਇਹੋ ਹੀ ਕਸਰ ਰਹਿੰਦੀ ਸੀ, ਤੁਸੀਂ ਹੁਣ ਸਾਡੇ ਉੱਤੋਂ ਗੱਡੇ ਲੰਘਾਉਣ ਲੱਗ ਪਏ। ਸੱਚੇ ਪਾਤਸ਼ਾਹ ਨੇ ਚੋਲਾ ਚੱਕਿਆ ਤੇ ਕਹਿਣ ਲੱਗੇ, ਜੇ ਤੇਰੇ ਉੱਤੋਂ ਗੱਡਾ ਲੰਘਿਆ ਹੁੰਦਾ ਤੂੰ ਬਚ ਜਾਂਦਾ? ਆਹ ਦੇਖ, ਅਸੀਂ ਆਪਣੇ ਉੱਤੋਂ ਦੀ ਗੱਡਾ ਲੰਘਾਇਆ। ਉਸ ਵੇਲੇ ਉੱਥੇ ਲਾਸ਼ ਪਈ ਸੀ ਸੱਚੇ ਪਾਤਸ਼ਾਹ ਦੇ ਸਰੀਰ ਦੇ ਉੱਤੇ ਜਿੱਥੋਂ ਦੀ ਗੱਡਾ ਲੰਘਿਆ। ਸੱਚੇ ਪਾਤਸ਼ਾਹ ਨੇ ਆਪਣੇ ਉੱਤੋਂ ਗੱਡਾ ਲੰਘਾਇਆ। ਬਹੁਤ ਇਹੋ ਜਿਹੀਆਂ ਲੱਖੋਂ ਖੇਡਾਂ ਸੱਚੇ ਪਾਤਸ਼ਾਹ ਨੇ। ਸਮਾਂ ਹੋ ਗਿਆ, ਫਿਰ ਮਿਲਿਆ ਤਾਂ ਫਿਰ ਗੱਲਬਾਤ ਕਰਾਂਗੇ। ਸੋ ਹਨੂਮਾਨ ਸ਼ੇਰ ਸਿੰਘ ਭਗਵਾਨ ਕੀ ਜੈ। ਸੋ ਹਨੂਮਾਨ ਸ਼ੇਰ।